ਨੀਚ ਜਾਤੀ ਦਾ ਹੈ, ਇਸ ਨੂੰ ਬਰਾਮਦ ਹਾਲਾਤਾਂ ਦੇ ਵਿੱਚ ਜਦੋਂ ਬੱਚਾ ਪੜਿਆ ਹੋਵੇ ਤਾਂ ਤੁਸੀਂ ਅੰਦਾਜ਼ਾ ਲਗਾਓ। ਔਰ ਜਦੋਂ ਗੋਲ ਮੇਜ਼ ਕਾਨਫਰੰਸ ਹੋਈ ਔਰ ਲੱਗੀ ਕਿ ਮੇਰੇ ਬੱਚੇ ਵਾਸਤੇ ਦਵਾਈ ਜੋਗੇ ਪੈਸੇ ਨਹੀਂ ਨੇ, ਮੈਨੂੰ ਕਰਵਾਉਣਾ, ਮੇਰਾ ਬੱਚਾ ਇਲਾਜ ਤੋਂ ਬਿਨਾਂ। ਡਾਕਟਰ ਸਾਹਿਬ ਨੇ ਉਸ ਵੇਲੇ ਗੱਲ ਕਹੀ, ਤੂੰ ਇੱਕ ਬੱਚੇ ਦਾ ਫਿਕਰ ਕਰ ਰਹੀ ਹੈ, ਇੱਥੇ ਮੇਰੇ ਲੱਖਾਂ ਬੱਚੇ ਮੇਰੇ ਭਾਰਤ ਦੇਸ਼ ਦੇ ਮਰ ਰਹੇ ਨੇ, ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ। ਔਰ ਗੋਲ
ਸਾਡੇ ਮੁੱਖ ਮਹਿਮਾਨ ਜੀ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ। ਜ਼ੋਰਦਾਰ ਤਾੜੀਆਂ ਜੀ। ਪ੍ਰੋਫੈਸਰ ਬਾਰੇ ਚਾਨਣਾ ਪਾਇਆ ਸੀ, ਉਹ ਵੀ ਆਪਣਾ ਸਨਮਾਨ ਲੈਣਗੇ। ਦਵਿੰਦਰ ਕੌਰ, ਯੁਵਾ ਆਪਦਾ ਮਿੱਤਰ, ਜਿਹਨਾਂ ਨੇ ਟ੍ਰੇਨਿੰਗ ਲਈ ਹੈ, ਉਹ
Thank you.
Profess ਕੀਤਾ ਜਾਵੇਗਾ।
Thank you, sir. Sir, please.
Shri Shamsher Singh ji ਕਰਨਗੇ।
Sir, please.
Chairman Shri Raman Behl ji, Vidhan Sabha ਹਲਕਾ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਸਰਦਾਰ
Sir. Thank you, sir.
ਇਸ ਵਿਦਿਆਰਥੀ ਨੇ ਆਪਣੇ ਹੱਥ ਦੇ ਨਾਲ ਚਿੱਤਰ ਤਿਆਰ ਕੀਤਾ ਹੈ। ਜ਼ੋਰਦਾਰ ਤਾੜੀਆਂ।
ਦੀਪਾਂਸ਼ੂ ਨਾਲ, ਦੀਪਾਂਸ਼ੂ।
ਤਿੰਨ ਘੰਟੇ ਦੇ ਵਿੱਚ ਬਣਾਇਆ ਜੀ। ਵੇਖੋ, ਕਲਾ ਦੇਖੋ ਇਸ ਲੜਕੇ ਦੀ, ਬਹੁਤ ਕਮਾਲ ਦਾ ਪੋਰਟਰੇਟ। ਇਸ ਨੂੰ ਸਨਮਾਨਿਤ ਕੀਤਾ ਜਾਵੇ। ਕੁਲਦੀਪ ਸਿੰਘ ਰੰਧਾਵਾ ਜੀ, ਸੇਖਵਾਂ ਸਾਹਿਬ, ਬਹਿਲ ਸਾਹਿਬ, ਇਹ ਸਾਰਿਆਂ ਵੱਲੋਂ ਸਾਡੇ ਮੁੱਖ ਮਹਿਮਾਨ ਜੀ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾ ਰਿਹਾ ਹੈ।
Thank
ਮੰਤਰੀ।
ਦਾ ਅ, ਤੁਹਾਡਾ ਸਾਰੇ ਪੱਤਰਕਾਰ ਸਾਥੀਆਂ ਦਾ, ਪ੍ਰਿੰਟ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ ਅ, ਜੀ ਆਇਆਂ ਨੂੰ, ਸ਼ੁਕਰੀਆ ਤੁਸੀਂ ਆਏ। ਔਰ ਅੱਜ ਅ, ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਅ, ਪੂਰੇ ਅ, ਪੰਜਾਬ ਦੇ ਵਿੱਚ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਗੁਰਦਾਸਪੁਰ ਦੇ ਅੰਦਰ ਦੀਨਾਨਗਰ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਅ, ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ। ਸੋ ਮੈਂ ਅ, ਮੇਰੇ ਨਾਲ ਅ, ਸਾਡੇ ਵਿਧਾਇਕ ਡੇਰਾ ਬਾਬਾ ਨਾਨਕ ਤੋਂ ਅ, ਰੰਧਾਵਾ ਜੀ, ਸਾਡੇ ਹੈਲਥ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਜੀ, ਅ, ਦੀਨਾਨਗਰ ਤੋਂ ਸਾਡੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ ਔਰ ਸਾਡੇ ਪਲੈਨਿੰਗ ਬੋਰਡ ਦੇ ਚੇਅਰਮੈਨ ਅ, ਸੇਖਵਾਂ ਸਾਹਿਬ, ਸਾਡੇ ਡਿਪਟੀ ਕਮਿਸ਼ਨਰ, ਐਸਐਸਪੀ, ਸਾਰੇ ਸਮਸਤ ਅਧਿਕਾਰੀਆਂ ਦੀ ਅ, ਹਾਜ਼ਰੀ ਦੇ ਵਿੱਚ ਅੱਜ ਬਾਬਾ ਸਾਹਿਬ ਜੀ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ। ਸੋ ਮੈਂ ਜਿੱਥੇ ਉਸ ਮਹਾਨ ਚਿੰਤਕ ਨੂੰ, ਉਸ ਮਹਾਨ ਕ੍ਰਾਂਤੀਕਾਰੀ ਅ, ਮਨੁੱਖ ਨੂੰ ਅ, ਜਿਹਨੇ ਭਾਰਤ ਦਾ ਸੰਵਿਧਾਨ ਲਿਖਿਆ ਤੇ ਉਸ ਸੰਵਿਧਾਨ ਦੇ ਅੰਦਰ ਐਸੀਆਂ ਸਥਾਪਨਾਵਾਂ ਅ, ਜਿਹੜੀਆਂ ਪੈਦਾ ਕੀਤੀਆਂ ਕਿ ਜਿਹਦੇ ਨਾਲ ਸਮਾਜ ਦੇ ਅੰਦਰ ਹਾਸ਼ੀਏ ਤੇ ਧੱਕੇ ਗਏ ਲੋਕਾਂ ਨੂੰ ਵੀ ਜ਼ਿੰਦਗੀ ਦੇ ਅੰਦਰ ਅੱਗੇ ਵਧਣ ਦੇ ਮੌਕੇ ਮਿਲੇ, ਤੇ ਖਾਸ ਕਰਕੇ ਜਿਹੜੀ ਸਾਡੀ ਮਾਤਰ ਸ਼ਕਤੀ ਹੈ, ਨਾਰੀ ਸ਼ਕਤੀ, ਅ, ਉਹਦੇ ਲਈ ਜੋ ਕੁਝ ਸੰਵਿਧਾਨ ਦੇ ਅੰਦਰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਅ, ਮਤਲਬ ਕਾਨੂੰਨ ਦੀ ਰਚਨਾ ਕਰਕੇ ਉਹਨਾਂ ਦੇ ਹੱਕਾਂ ਨੂੰ ਸੁਰੱਖਿਅਤ ਕੀਤਾ। ਸੋ ਇਹ ਬਹੁਤ ਕੁਝ ਅ, ਮੈਂ ਕਹਿ ਸਕਦਾ ਵੀ ਇਸ ਦੇਸ਼ ਦੇ ਅੰਦਰ ਅੱਜ ਜਿੰਨੀ ਵੀ ਪ੍ਰਗਤੀ ਹੈ, ਜਿੰਨਾ ਵੀ ਇਸ ਦੇਸ਼ ਦੇ ਅੰਦਰ ਅੱਜ ਅਸੀਂ ਸਟਰਕਚਰ ਦੇਖ ਰਹੇ ਹਾਂ, ਉਹ ਸਾਰਾ ਕੁਝ ਅ, ਮੈਂ ਸਮਝਦਾ ਵੀ ਸਾਡੀਆਂ ਕੋਰਟਾਂ ਹੋਣ, ਸਾਡੇ ਸਿਆਸੀ ਲੋਕ ਹੋਣ, ਅ, ਉਸ ਸੰਵਿਧਾਨ ਤੋਂ ਸੇਧ ਲੈਂਦੇ ਆ। ਸੋ ਅੱਜ ਦੀਨਾਨਗਰ ਦੇ ਅੰਦਰ ਬੜਾ ਸ਼ਾਨਦਾਰ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ। ਸੋ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ, ਅ, ਜਿਨ੍ਹਾਂ ਨੇ ਅ, ਸਮਾਜ ਦੇ ਦੱਬੇ ਕੁਚਲੇ ਲੋਕਾਂ ਦੇ ਲਈ ਆਪਣੀ ਜ਼ਿੰਦਗੀ ਦਾ ਪਲ ਪਲ ਲਾਇਆ ਔਰ ਅੱਜ ਉਹ ਅ, ਦੁਨੀਆ ਦੇ ਅੰਦਰ ਨਾਮਵਰ ਲੋਕਾਂ ਦੇ ਵਿੱਚੋਂ ਇੱਕ ਜਿਹੜੇ ਉਹ ਮਤਲਬ ਗਿਣੇ ਜਾਂਦੇ ਆ। ਸੋ ਮੈਨੂੰ ਖੁਸ਼ੀ ਆ ਕਿ ਅੱਜ ਵਰਲਡ ਦੇ ਅੰਦਰ ਵੀ ਉਹਨਾਂ ਦੇ ਬੁੱਤ ਲਾਏ ਜਾ ਰਹੇ ਆ। ਸੋ ਕਰੋੜਾਂ ਕਰੋੜਾਂ ਦੇਸ਼ ਵਾਸੀ ਅੱਜ ਉਹਨਾਂ ਨੂੰ ਯਾਦ ਕਰ ਰਹੇ ਆ।